ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਵੀਡੀਓ 'ਚ ਸ਼ਬਦ ਸਿੱਖਾਂਗੇ ਤੁਮਰੀ ਕਿਰਪਾ ਮਹਿ ਸੁਖ ਘਨੇਰੇ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ। ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਮੁਖ ਅੰਗ ਦੋ ਸੌ ਛਿਆਸਠ, ਦੋ ਸੌ ਛਿਆਹਠ ਤੇ ਸੁਸ਼ੋਭਿਤ ਹੈ ਜੀ। ਆਓ ਜੀ, ਇਸ ਸ਼ਬਦ ਨੂੰ ਪਹਿਲੇ ਗਾਇਨ ਕਰਕੇ ਪੂਰਾ ਚਲਨ ਦੱਸਾਂਗੀ ਆਪ ਜੀ ਨੂੰ, ਫਿਰ ਵਨ ਫਿੰਗਰ ਦੇ ਨਾਲ ਆਪ ਜੀ ਨੂੰ ਸਲੋ ਮੋਸ਼ਨ 'ਚ ਸਿਖਾਵਾਂਗੀ। ਇਸ ਸ਼ਬਦ ਦੇ ਨਾਲ ਦਾਦਰਾ ਤਾਲ ਪਲੇ ਹੋਏਗੀ। ਆਓ ਜੀ, ਸਿੱਖਦੇ ਹਾਂ ਸ਼ਬਦ। ਤੁਮਰੀ ਕਿਰਪਾ ਮਹਿ ਸੁਖ ਘਨੇਰੇ, ਤੁਮਰੀ ਕਿਰਪਾ ਮਹਿ ਸੁਖ ਘਨੇਰੇ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮਹਿ ਕਿਰਪਾ ਮਹਿ ਕਿਰਪਾ ਮਹਿ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਕੋਈ ਨਾ ਜਾਣੇ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ, ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ, ਤੁਮ ਤੇ ਹੋਏ ਸੋ ਆਗਿਆਕਾਰੀ, ਤੁਮਰੀ ਕਿਰਪਾ ਮਹਿ ਸੁਖ ਘਨੇਰੇ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮਹਿ ਕਿਰਪਾ ਮਹਿ ਕਿਰਪਾ ਮਹਿ। ਤੁਮਰੀ ਗਤ ਮਿਤ ਤੁਮਰੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ, ਨਾਨਕ ਦਾਸ ਸਦਾ ਗੁਰਬਾਣੀ। ਤੁਮਰੀ ਕਿਰਪਾ ਮਹਿ ਸੁਖ ਘਨੇਰੇ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ। ਇਹ ਸ਼ਬਦ ਪੂਰਾ ਗਾਇਨ ਕਰਕੇ ਮੈਂ ਆਪ ਜੀ ਨੂੰ ਦੱਸ ਦਿੱਤਾ। ਹੁਣ ਵਨ ਫਿੰਗਰ ਦੇ ਨਾਲ ਇਹ ਫਿਫਥ ਸਕੇਲ ਤੋਂ ਸਾਡੀ ਜਿੱਦਾਂ ਸਰਗਮ ਸਟਾਰਟ ਹੁੰਦੀ ਹੈ, ਸਾ ਰੇ ਗਾ ਮਾ ਪਾ ਧਾ ਨੀ ਸਾ। ਇਹਦੇ ਵਿੱਚ ਧਾ ਵੀ ਕੋਮਲ ਹੈ, ਨੀ ਵੀ ਕੋਮਲ ਹੈ। ਤੁਮਰੀ ਕਿਰਪਾ ਮਹਿ ਸੁਖ ਘਨੇਰੇ, ਤੁਮਰੀ ਕਿਰਪਾ ਮਹਿ ਸੁਖ ਘਨੇਰੇ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ। ਤੂੰ ਠਾਕੁਰ ਤੁਮ ਪਹਿ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਕੋਈ ਨਾ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਹੁਣ ਅਸੀਂ ਵਾਪਸੀ ਕਰਾਂਗੇ। ਵਾਪਸੀ ਕਿੱਦਾਂ ਜਾਣਾ ਹੈ? ਉੱਚੇ ਤੇ ਉੱਚਾ ਭਗਵੰਤ, ਤੁਮਰੀ ਕਿਰਪਾ ਮਹਿ ਸੁਖ ਘਨੇਰੇ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ। ਇਹਦੇ ਚ ਜਦੋਂ ਅਸੀਂ ਅੰਤਰਾ ਚੁੱਕਣਾ ਹੈ, ਉਸ ਤੋਂ ਪਹਿਲੇ ਇੱਕ ਵਾਰੀ ਸਥਾਈ ਪੜ੍ਹ ਕੇ ਤੁਮਰੀ ਕਿਰਪਾ ਮਹਿ ਸੁਖ ਘਨੇਰੇ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ। ਇੱਕ ਵੇਰੀਏਸ਼ਨ ਦੇਖ ਲਓ। ਤੁਮਰੀ ਕਿਰਪਾ ਮਹਿ, ਕਿਰਪਾ ਮਹਿ, ਕਿਰਪਾ ਮਹਿ। ਫਿਰ ਅਸੀਂ ਅੰਤਰਾ ਚੁੱਕਾਂਗੇ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਸਾਰੇ ਅੰਤਰੇ ਐਜ਼ it is ਹੈ।